ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਐਮਐਲਏ ਸਾਹਿਬ ਸਰਦਾਰ ਚਰਨਜੀਤ ਸਿੰਘ ਜੀ ਦਾ, ਹਲਕਾ ਸ੍ਰੀ ਚਮਕੌਰ ਸਾਹਿਬ ਜੀ ਦਾ ਧੰਨਵਾਦ ਕਰਦਾ ਅਤੇ ਵੀਰ ਦਵਿੰਦਰ ਜੀ ਦਾ, ਆਪਣੇ ਜਗਤਾਰ ਸਿੰਘ ਦਾ ਤੇ ਸਾਰੇ ਬੋਰਡ ਆਫ ਡਾਇਰੈਕਟਰ, ਇਹਨਾਂ ਦਾ ਧੰਨਵਾਦ ਕਰਦੇ। ਪਿਛਲੇ 2 ਮਹੀਨੇ ਪਹਿਲਾਂ 15 ਤਰੀਕ ਨੂੰ ਸਾਡੀ ਬੋਰਡ ਆਫ ਡਾਇਰੈਕਟਰ ਦੀ ਚੋਣ ਹੋਈ ਸੀ। ਅੱਜ ਸਾਰੇ ਬੋਰਡ ਦੀ ਮੀਟਿੰਗ ਹੋਈ ਹੈ। ਮੀਟਿੰਗ ਦੇ ਵਿੱਚ ਸਰਬਸੰਮਤੀ ਨਾਲ ਮੇਰਾ ਛੋਟਾ ਵੀਰ ਸੁਖਜਿੰਦਰ ਸਿੰਘ ਸੋਹੀ, ਇਹਨੂੰ ਚੇਅਰਮੈਨ ਲਾਇਆ ਤੇ ਦਾਸ ਨੂੰ ਵਾਈਸ ਚੇਅਰਮੈਨ ਲਾਇਆ। ਤੇ ਮੈਂ ਅਤੀ ਧੰਨਵਾਦ ਕਰਦਾ ਸਾਡਾ ਕੁਲਵਿੰਦਰ ਸਿੰਘ ਜੀ ਝੱਲੀਆਂ, ਇਹਨਾਂ ਦਾ ਬਹੁਤਾ ਧੰਨਵਾਦ ਹੈ ਜੀ। ਸੋ ਮੈਂ ਸਾਰੇ ਗੰਨਾ ਕਾਸ਼ਤਕਾਰ ਅਤੇ ਸਾਰੇ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਹਾਂਜੀ, ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਮਾਣਯੋਗ ਐਮਐਲਏ ਸਾਹਿਬ ਅਤੇ ਵੱਡੇ ਵੀਰ ਵੀਰ ਦਵਿੰਦਰ ਸਿੰਘ ਜੀ, ਸਾਡੇ ਅੱਜ ਬੋਰਡ ਆਫ ਡਾਇਰੈਕਟਰਾਂ ਦੀ ਮੀਟਿੰਗ ਸੀਗੀ। ਉਹਦੇ ਵਿੱਚ ਪੂਰੇ ਬੋਰਡ ਆਫ ਡਾਇਰੈਕਟਰਾਂ ਨੇ ਸਹਿਮਤੀ ਨਾਲ ਮੈਨੂੰ ਚੇਅਰਮੈਨੀ ਬਖਸ਼ੀ ਹੈ ਅਤੇ ਛੋਟੇ ਵੀਰ ਸੁਰਿੰਦਰ ਸਿੰਘ ਬੁੱਗਾ ਨੂੰ ਵਾਈਸ ਚੇਅਰਮੈਨੀ ਬਖਸ਼ੀ ਹੈ। ਅਸੀਂ ਸਮੂਹ ਕਿਸਾਨ ਜਥੇਬੰਦੀ ਦਾ, ਸਮੂਹ ਗੰਨਾ ਕਾਸ਼ਤਕਾਰ ਵੀਰਾਂ ਦਾ ਤੇ ਸਮੂਹ ਡਾਇਰੈਕਟਰ ਸਾਹਿਬਾਨ ਤੇ ਐਮਐਲਏ ਸਾਹਿਬ ਦਾ ਤੇ ਵੱਡੇ ਵੀਰ ਵੀਰ ਦਵਿੰਦਰ ਸਿੰਘ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਅੱਗੇ ਵਾਸਤੇ ਆਪਣੇ ਦਿਲ ਤੋਂ ਮਤਲਬ ਮਿੱਲ ਦੇ ਜੋ ਵੀ ਕਾਰਜ ਕਿਸਾਨਾਂ ਦੇ ਬਿਹਤਰੀ ਲਈ ਪੂਰਾ ਜ਼ੋਰ ਲਾਵਾਂਗੇ। ਜੋ ਵੀ ਕਿਸਾਨਾਂ ਦੀਆਂ ਸਮੱਸਿਆ, ਮਿੱਲ ਦੀਆਂ ਸਮੱਸਿਆਵਾਂ, ਅਸੀਂ ਉਹਨੂੰ ਮੂਹਰੇ ਹੋ ਕੇ ਹੈਂਡਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਮਾਣਯੋਗ ਐਮਐਲਏ ਸਾਹਿਬ ਡਾਕਟਰ ਚਰਨਜੀਤ ਸਿੰਘ ਜੀ, ਅੱਜ ਜਿਵੇਂ ਆਪਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਸ਼ੂਗਰ ਮਿੱਲ ਮੋਰਿੰਡਾ ਦੇ ਜਿਹੜੇ ਨਵੇਂ ਚੁਣੇ ਹੋਏ ਡਾਇਰੈਕਟਰ ਸਾਹਿਬਾਨ ਸੀਗੇ, ਉਹਨਾਂ ਦੀ ਮੀਟਿੰਗ ਦੇ ਵਿੱਚ ਸਾਰਿਆਂ ਦੀ ਸਹਿਮਤੀ ਦੇ ਨਾਲ ਸਰਦਾਰ ਸੁਖਜਿੰਦਰ ਸਿੰਘ ਜੀ ਸੋਹੀ, ਉਹਨਾਂ ਨੂੰ ਜਿਹੜਾ ਇਸ ਬੋਰਡ ਦਾ ਚੇਅਰਮੈਨ ਜਿਹੜਾ ਨਿਯੁਕਤ ਕੀਤਾ ਗਿਆ ਤੇ ਸਾਡੇ ਸੁਰਿੰਦਰ ਸਿੰਘ ਜੀ ਬੁੱਗਾ ਜੀ, ਉਹਨਾਂ ਨੂੰ ਵਾਈਸ ਚੇਅਰਮੈਨ ਇਸ ਬੋਰਡ ਦਾ ਬਣਾਇਆ ਗਿਆ। ਸੋ ਸਾਰਿਆਂ ਨੇ ਬੜਾ ਸਹਿਮਤੀ ਦੇ ਨਾਲ ਬੜਾ ਹੀ ਯੋਗ ਉਮੀਦਵਾਰਾਂ ਨੂੰ ਜਿਹੜਾ ਆਪਣਾ ਗਰੁੱਪ ਦੇ ਵਿੱਚ ਉਹਨਾਂ ਨੂੰ ਇਹ ਆਪਣਾ ਅਹੁਦਾ ਦਿੱਤਾ। ਤੇ ਪਰ ਸਾਰਾ ਬੋਰਡ ਮੈਨੂੰ ਪਤਾ ਹੈ ਵੀ ਸੂਝਵਾਨ ਬੋਰਡ ਬਣਿਆ, ਜਿਹੜਾ ਇਸ ਕਿੱਤੇ ਦੇ ਨਾਲ, ਗੰਨੇ ਦੇ ਨਾਲ ਜੁੜੇ ਹੋਏ ਨੇ, ਗੰਨੇ ਦੇ ਕਾਸ਼ਤਕਾਰ ਨੇ। ਸੋ ਇਸ ਮਿੱਲ ਦੀ ਬਿਹਤਰੀ ਦੇ ਲਈ, ਆਪਣੇ ਹਲਕੇ ਦੀ ਬਿਹਤਰੀ ਦੇ ਲਈ, ਕਿਉਂਕਿ ਲਗਭਗ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਐਮਐਲਏ ਸਾਹਿਬ ਦੀ ਅਗਵਾਈ ਦੇ ਵਿੱਚ ਗੰਨੇ ਹੇਠਲਾ ਰਕਬਾ ਵੀ ਆਪਣੇ ਹਲਕੇ 'ਚ ਵੱਧ ਰਿਹਾ ਲਗਾਤਾਰ। ਸੋ ਉਹ ਵੀ ਇੱਕ ਸ਼ੁਭ ਸੰਕੇਤ ਹੈ, ਕਿਉਂਕਿ ਇੱਕ ਤਾਂ ਧਰਤੀ ਹੇਠਲਾ ਪਾਣੀ ਬਚਾਉਣ ਲਈ ਵਧੀਆ ਕ੍ਰੌਪ ਡਾਇਵਰਸੀਫਿਕੇਸ਼ਨ ਹੋ ਰਹੀ ਹੈ, ਦੂਜਾ ਮਿੱਲ ਦਾ ਵੀ ਜਿਹੜਾ ਤੁਸੀਂ ਦੇਖ ਰਹੇ ਹੋ ਵੀ ਲਗਾਤਾਰ ਪਿਛਲੇ 3 ਸਾਲਾਂ ਦੇ ਵਿੱਚ ਰਿਕਵਰੀ ਰੇਟ ਵੀ ਵੱਧ ਰਿਹਾ ਹੈ, ਗੰਨੇ ਦੀ ਪਿੜਾਈ ਵੀ ਹਰ ਸਾਲ ਵੱਧਦੀ ਜਾ ਰਹੀ ਹੈ। ਸੋ ਸਾਰੀ ਟੀਮ ਰਲ ਮਿਲ ਕੇ ਬਹੁਤ ਵਧੀਆ ਜਿਹੜਾ ਬੋਰਡ ਹੈ ਹੰਭਲਾ ਮਾਰੇਗਾ ਤੇ ਇਸ ਜਿਹੜਾ ਆਉਣ ਵਾਲਾ ਸੀਜ਼ਨ ਹੈ ਬੜਾ ਸਹੀ ਸਮੇਂ ਸਿਰ ਸ਼ੁਰੂ ਹੋਏਗਾ ਤੇ ਸਾਰੇ ਜਿਹੜਾ ਰਲ ਮਿਲ ਕੇ ਜੋ ਵੀ ਮਿਲ ਦੀਆਂ ਦਿੱਕਤਾਂ ਹੈ, ਮਿਲ ਵਰਕਰਾਂ ਦੀਆਂ ਦਿੱਕਤਾਂ, ਸਾਰੀ ਟੀਮ ਜਿਹੜੀ AR ਸਾਹਿਬ, GM ਸਾਹਿਬ ਤੇ ਬੋਰਡ ਜਿੰਨਾ ਵੀ ਡਾਇਰੈਕਟਰ ਸਾਹਿਬਾਨ ਨੇ, ਸਾਰੇ ਰਲ ਮਿਲ ਕੇ ਹੰਭਲਾ ਮਾਰਨਗੇ ਤੇ ਇਸ ਹਲਕੇ ਦੀ ਬਿਹਤਰੀ ਦੇ ਲਈ ਮਿਲ ਨੂੰ ਵਧੀਆ ਨਵੀਆਂ ਬੁਲੰਦੀਆਂ ਤੇ ਲੈ ਕੇ ਜਾਣਗੇ। ਬਹੁਤ ਬਹੁਤ ਧੰਨਵਾਦ।
ਮੈਂ ਸਭ ਤੋਂ ਪਹਿਲਾਂ ਸਾਰੇ ਪਹੁੰਚੇ ਸੰਗਤ, ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਲਈ ਬਹੁਤ ਹੀ ਵਧੀਆ ਦਿਨ ਕਿ ਅੱਜ ਸਾਡਾ ਜਿਹੜਾ board of directors sugar mill Morinda ਦੇ, ਅੱਜ ਉਹਨਾਂ ਦੀ ਮੀਟਿੰਗ ਹੋਈ ਸੀ ਤੇ ਉਹਨਾਂ ਨੇ ਸਹਿਮਤੀ ਨਾਲ ਜਿਹੜਾ ਹੈ ਸਾਡੇ ਚੇਅਰਮੈਨ ਸਾਹਿਬ ਸੁਖਜਿੰਦਰ ਸਿੰਘ ਜੀ ਸੋਹੀ, ਉਹਨਾਂ ਨੂੰ ਜਿਹੜਾ ਹੈਗਾ ਚੇਅਰਮੈਨ ਚੁਣਿਆ ਗਿਆ ਔਰ ਸਾਡੇ ਸੁਰਿੰਦਰ ਸਿੰਘ ਜੀ ਬੁੱਗਾ ਚੈੜੀਆਂ ਤੋਂ, ਇਹਨਾਂ ਨੂੰ ਜਿਹੜਾ ਹੈਗਾ ਵਾਈਸ ਚੇਅਰਮੈਨ ਚੁਣਿਆ ਗਿਆ। ਸੋ ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਸਾਰੇ ਆਪਣੇ ਬੋਰਡ ਆਫ ਡਾਇਰੈਕਟਰਸ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇੱਕ ਬਹੁਤ ਹੀ ਵਧੀਆ ਫੇਅਰ ਜਿਹੜੀ ਹੈ ਸਹਿਮਤੀ ਨਾਲ ਆਪਣੀ ਇਹ ਚੋਣ ਕੀਤੀ ਹੈ। ਔਰ ਸਾਡੇ GM ਸਾਹਿਬ, ਉਹਨਾਂ ਦਾ ਵੀ, ਸੁਭਾਸ਼ ਚੰਦਰ ਜੀ, ਉਹਨਾਂ ਦਾ ਵੀ ਧੰਨਵਾਦ ਤੇ AR ਸਾਹਿਬ ਰਾਹੁਲ ਜੀ, ਉਹਨਾਂ ਦਾ ਵੀ ਧੰਨਵਾਦ, ਜਿਨ੍ਹਾਂ ਨੇ ਕਿ ਇੱਕ ਇਸ ਚੋਣ 'ਚ ਆਪਣਾ ਪੂਰਾ ਯੋਗਦਾਨ ਪਾਇਆ। ਔਰ ਮੈਂ ਆਸ ਕਰਦਾ ਕਿ ਇਹ ਜੋ ਸਾਡਾ board of directors, chairman, vice chairman ਚੁਣੇ ਗਏ ਨੇ, ਇਹ ਮਿੱਲ ਨੂੰ ਹੋਰ ਬੁਲੰਦੀਆਂ ਤੇ ਲੈ ਕੇ ਜਾਣਗੇ। ਪਹਿਲਾਂ ਵੀ ਜਿਹੜੀ ਇਹ ਸਾਡੀ ਮਿੱਲ ਹੈ ਇੱਥੇ ਦੀ, ਇਹ ਸਾਰੇ ਪੰਜਾਬ 'ਚ ਹੀ ਨਹੀਂ, ਨਾਰਥ 'ਚ ਮੇਰੇ ਖਿਆਲ ਸਭ ਤੋਂ ਵਧੀਆ ਜਿਹੜੀ ਇਹਨਾਂ ਦੀ ਰਿਕਵਰੀ ਰੇਟ ਹੈ। ਸੋ ਆਸ ਕਰਦੇ ਹਾਂ ਕਿ ਇਸ ਜਿਹੜਾ ਹੁਣ ਸੀਜ਼ਨ ਸ਼ੁਰੂ ਹੋਣਾ ਹੈ, ਉਹਦੇ 'ਚ ਜਿਹੜੀ ਹੈ ਪਿੜਾਈ ਹੈ, ਉਹ ਵੀ ਜਿਹੜੀ ਵੱਧ ਹੋਏਗੀ ਔਰ ਰਿਕਵਰੀ ਰੇਟ ਵੀ ਵਧੇਗਾ। ਔਰ ਅਗਰ ਕਿਸੇ ਤਰ੍ਹਾਂ ਦੀਆਂ ਵੀ ਪ੍ਰੋਬਲਮਸ ਜਿਹੜੀਆਂ ਚਾਹੇ ਸਾਡੇ ਵਰਕਰਸ ਦੀਆਂ ਜਾਂ ਹੋਰ ਮਿੱਲ ਦੀਆਂ, ਉਹ ਸਾਰੀਆਂ ਇਹ ਮਿਲ ਬੈਠ ਕੇ ਸਾਰਾ ਬੋਰਡ ਜਿਹੜਾ ਉਹਨਾਂ ਨੂੰ ਹੱਲ ਕਰੇਗਾ। ਔਰ ਸਰਕਾਰ ਦਾ ਮੈਂ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦਾ ਵੀ ਧੰਨਵਾਦ ਕਰਦਾ, ਜੋ ਕਿ ਉਹਨਾਂ ਨੇ ਸਭ ਤੋਂ ਵੱਧ ਜਿਹੜਾ ਹੈਗਾ ਰੇਟ ਗੰਨੇ ਦਾ 411 ਰੁਪਏ ਪੰਜਾਬ 'ਚ ਦਿੱਤਾ ਹੈ। ਔਰ ਜਿਹੜੀ ਮਿੱਲ ਦੀ ਪੇਮੈਂਟ ਹੈ, ਉਹ ਵੀ ਰੈਗੂਲਰ ਜਿਹੜੀ ਨਾਲ ਦੀ ਨਾਲ ਹੋ ਰਹੀ ਹੈ। ਉਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।